ਪਾਪੀ ਚੰਦੂ ਨੇ ਪੰਚਮ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਉੱਪਰ ਬੜਾ ਕਹਿਰ ਕਮਾਇਆ, ਬੜੇ ਤਸੀਹੇ ਦਿੱਤੇ। ਆਪਾਂ ਜਾਣਦੇ ਹਾਂ ਇਤਿਹਾਸ ਨੂੰ। ਤੱਤੇ ਰੇਤੇ ਤੇ ਬਿਠਾਉਣਾ, ਤੱਤਾ ਰੇਤਾ ਸਰੀਰ ਦੇ ਉੱਪਰ ਪਾਉਣਾ, ਤੱਤੀ ਲੋਹ ਦੇ ਉੱਪਰ ਬਿਠਾਉਣਾ, ਦੇਗੇ ਵਿੱਚ ਉਬਾਲਣਾ। ਭੁੱਲ ਗਿਆ ਚੰਦੂ ਪਾਪੀ ਕਿ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਆਪ ਪ੍ਰਤੱਖ ਹਨ ਤੇ ਸਰਬ ਕਲਾ ਸਮਰੱਥ ਹੁੰਦਿਆਂ ਹੋਇਆਂ ਵੀ ਸ਼ਾਂਤ ਰਸ ਦੇ ਵਿੱਚ ਨੇ। ਉਦੋਂ ਤਾਂ ਬੜਾ ਹੰਕਾਰ ਕਰਦਾ ਸੀ ਕਿ ਮੈਂ ਆਪਣੀ ਮਨ ਆਈ ਕਰ ਲਈ ਹੈ, ਮੈਂ ਜੋ ਚਾਹਿਆ ਸੋ ਕਰ ਲਿਆ, ਕੌਣ ਮੈਨੂੰ ਰੋਕ ਸਕਦਾ ਹੈ? ਪਰ ਆਖਰ ਆਇਆ ਨਾ ਉਹ ਸਮਾਂ ਜਦੋਂ ਛੇਵੇਂ ਪਾਤਸ਼ਾਹ ਨੇ ਜਹਾਂਗੀਰ ਦੇ ਕੋਲੋਂ ਹੀ ਇਸ ਨੂੰ ਪਕੜਿਆ ਤੇ ਨੱਕ ਵਿੱਚ ਨਕੇਲ ਵੀ ਪਾਈ, ਹੱਟੀ ਹੱਟੀ ਤੋਂ ਟਕਾ ਵੀ ਮੰਗਵਾਇਆ ਤੇ ਸਿਰ ਵਿੱਚ ਜੁੱਤੀਆਂ ਵੀ ਇਹਦੇ ਮਰਵਾਈਆਂ ਤੇ ਜੁੱਤੀਆਂ ਦੀ ਮਾਰ ਖਾਂਦਿਆਂ ਖਾਂਦਿਆਂ ਚੰਦੂ ਪਾਪੀ ਨਰਕਾਂ ਨੂੰ ਸਿਧਾਰਿਆ ਸੀ। ਜਦੋਂ ਹੰਕਾਰ ਵਿੱਚ ਸੀ, ਜਦੋਂ ਆਪਣਾ ਹੁਕਮ ਚਲਾ ਰਿਹਾ ਸੀ, ਹੁਕਮ ਚਲਾਏ ਨਸੰਗ ਹੋਏ ਵਰਤੈ ਅਫਰਿਆ, ਆਫਰਿਆ ਹੋਇਆ ਹੰਕਾਰ ਵਿੱਚ ਹੁਕਮ ਚਲਾਉਂਦਾ ਸੀ, ਰੱਬ ਭੁੱਲਿਆ ਸੀ। ਪਰ ਪੂਰਾ ਨਿਆਂ ਕਰੇ ਕਰਤਾਰ, ਪਰਮਾਤਮਾ ਪੂਰਾ ਨਿਆਂ ਕਰਦਾ ਹੈ, ਉਸ ਦੇ ਕੀਤੇ ਦਾ ਫਲ ਉਸ ਨੂੰ ਜ਼ਰੂਰ ਬਰ ਜ਼ਰੂਰ ਪ੍ਰਾਪਤ ਹੋਇਆ ਤੇ ਬਹੁਤਾ ਦੁਖਦਾਈ ਫਲ ਪ੍ਰਾਪਤ ਹੋਇਆ। ਇਉਂ ਪਰਮਾਤਮਾ ਪੂਰਾ ਨਿਆਂ ਕਰਦਾ ਤੇ ਆਪਣੇ ਦਾਸਾਂ ਦੀ, ਆਪਣੇ ਪਿਆਰਿਆਂ ਦੀ ਵਾਹਿਗੁਰੂ ਸਦਾ ਸਦਾ ਵਾਸਤੇ ਰੱਖਿਆ ਕਰਦਾ ਹੈ। ਰਹਾਉ ਵਿਸਰਾਮ ਦੇ ਕੇ ਸਤਿਗੁਰੂ ਜੀ ਫਰਮਾਨ ਕਰਦੇ ਨੇ, ਆਦਿ ਜੁਗਾਦ ਪ੍ਰਗਟ ਪ੍ਰਤਾਪ। ਆਦ ਮੁੱਢ ਤੋਂ ਲੈ ਕੇ ਹੀ ਤੇ ਜੁਗਾਦ ਜੁਗ ਆਦ, ਜਦੋਂ ਜੁਗਾਂ ਦਾ ਆਦ ਆਰੰਭ ਹੋਇਆ, ਜਦੋਂ ਸੰਸਾਰ ਦੀ ਰਚਨਾ ਹੋਈ ਹੈ, ਉਦੋਂ ਤੋਂ ਲੈ ਕੇ ਹੀ ਪਰਮਾਤਮਾ ਦਾ ਜਿਹੜਾ ਪ੍ਰਤਾਪ ਹੈ ਉਹ ਕੁੱਲ ਸੰਸਾਰ ਵਿੱਚ ਪ੍ਰਗਟ ਹੈ। ਅਕਾਲ ਪੁਰਖ ਵਾਹਿਗੁਰੂ ਨਾਮ ਰੂਪ ਹੈ, ਪ੍ਰਸਿੱਧ ਰੂਪ ਹੈ, ਸਾਰੇ ਜਾਣਿਆ ਜਾਂਦਾ ਹੈ। ਉਹ ਸਰਬ ਸ਼ਕਤੀਮਾਨ ਹੈ, ਸਰਬ ਕਲਾ ਸਮਰੱਥ ਹੈ। ਉਹਦਾ ਪ੍ਰਤਾਪ ਜਿਹੜਾ ਹੈ ਸਾਰੀਆਂ ਥਾਵਾਂ ਤੇ ਪ੍ਰਗਟ ਹੈ ਮੁੱਢ ਕਦੀਮ ਤੋਂ ਲੈ ਕੇ। ਤੇ ਜਿੱਥੇ ਉਸ ਪਰਮਾਤਮਾ ਦਾ ਪ੍ਰਤਾਪ ਸਾਰੇ ਪ੍ਰਗਟ ਹੀ ਹੈ ਨਾ, ਉੱਥੇ ਭਾਈ ਜਿਨ੍ਹਾਂ ਉੱਪਰ ਵਾਹਿਗੁਰੂ ਆਪਣੀ ਕਿਰਪਾ ਕਰ ਦੇਵੇ, ਜਿਨ੍ਹਾਂ ਦੀ ਆਪ ਰੱਖਿਆ ਕਰੇ, ਉਹਨਾਂ ਆਪਣੇ ਪਿਆਰਿਆਂ ਦਾ ਪ੍ਰਤਾਪ ਵੀ ਸਾਰੇ ਜਗਤ ਵਿੱਚ ਉਹ ਪ੍ਰਗਟ ਕਰ ਦਿੰਦਾ ਹੈ। ਹਜ਼ੂਰ ਕੇ ਪਾਵਨ ਬਚਨ ਨੇ ਕਿ ਆਪਣੇ ਦਾਸ ਕਉ ਕੰਠ ਲਗਾਵੇ। ਸੋ ਇਸੇ ਹੀ ਸ਼ਬਦ ਦੇ ਵਿੱਚ ਮਹਾਰਾਜ ਅਖੀਰਲੀ ਪੰਕਤੀ ਕਹਿਣਗੇ, ਆਪਣੇ ਦਾਸ ਰਾਖੈ ਕੰਠ ਲਾਏ। ਆਪਣੇ ਪਿਆਰਿਆਂ ਨੂੰ ਤਾਂ ਆਪਣੇ ਗਲੇ ਲਗਾ ਕੇ, ਭਾਵ ਆਪਣੇ ਨਾਲ ਮੇਲ ਕੇ ਰੱਖਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ। ਇਉਂ ਉਹਨਾਂ ਦੀ ਦੁਨੀਆ ਵਿੱਚ ਸੋਭਾ ਹੁੰਦੀ ਹੈ, ਮਾਣ ਵਡਿਆਈ ਹੁੰਦੀ ਹੈ। ਪ੍ਰਮਾਤਮਾ ਦੇ ਪਿਆਰਿਆਂ ਦਾ ਜਗਤ ਦੇ ਵਿੱਚ ਪ੍ਰਤਾਪ ਜਿਹੜਾ ਉਹ ਪ੍ਰਗਟ ਹੋ ਜਾਂਦਾ ਹੈ। ਨਿੰਦਕ ਮੂਆ ਉਪਜ ਵੱਡ ਤਾਪ।
ਪਰ ਜਿਹੜਾ ਗੁਰੂ ਪਿਆਰਿਆਂ ਦਾ ਨਿੰਦਕ ਹੋਵੇ ਨਾ, ਨਿੰਦਕ ਮੁਆ ਉਪਜ ਵੱਡ ਤਾਪ, ਵੱਡਾ ਤਾਪ ਪੈਦਾ ਹੋ ਕੇ, ਵੱਡਾ ਕਸ਼ਟ ਪੈਦਾ ਹੋ ਕੇ ਜਿਹੜਾ ਨਿੰਦਕ ਸੀ ਉਹ ਮਰਿਆ ਹੈ ਸਰੀਰਕ ਰੂਪ ਵਿੱਚ ਵੀ, ਤੇ ਆਤਮਿਕ ਮੌਤੇ ਤਾਂ ਨਿੰਦਕ ਪਹਿਲਾਂ ਹੀ ਮਰਿਆ ਹੋਇਆ, ਤਾਂ ਹੀ ਤਾਂ ਉਹ ਨਿੰਦਾ ਕਰਦਾ ਹੈ। ਜਦੋਂ ਉਸ ਦੇ ਸਰੀਰ ਵਿੱਚ, ਉਸ ਦੀ ਮੱਤ ਬੁੱਧ ਦੇ ਵਿੱਚ ਸੋ ਇਹ ਸ਼ੁਭ ਗੁਣਾਂ ਰੂਪੀ ਜੀਵਨ ਨਹੀਂ, ਜ਼ਿੰਦਗੀ ਨਹੀਂ, ਤਾਂ ਮਰਿਆ ਹੋਇਆ ਹੀ ਹੈ ਨਾ। ਤੇ ਅੰਦਰੇ ਅੰਦਰ ਤਪਦਾ ਰਹਿੰਦਾ, ਖਿੱਚਦਾ ਰਹਿੰਦਾ, ਕਿਸੇ ਦਾ ਭਾਵੇਂ ਕੋਈ ਵਿਗਾੜ ਸਕੇ ਨਾ ਵਿਗਾੜ ਸਕੇ, ਪਰ ਆਪਣੇ ਅੰਦਰ ਤਾਂ ਆਪਣੀ ਈਰਖਾ ਦੀ ਅਗਨੀ ਨਾਲ ਉਹ ਖਿੱਚਦਾ ਹੀ ਹੈ ਨਾ। ਭਾਈ ਜਿਹੜੇ ਨਿੰਦਕ ਨੇ ਉਹਨਾਂ ਦਾ ਨਾਸ ਹੁੰਦਾ ਹੈ, ਆਪਣੇ ਪਿਆਰਿਆਂ ਦਾ ਪ੍ਰਤਾਪ ਵਾਹਿਗੁਰੂ ਕੁੱਲ ਸੰਸਾਰ ਦੇ ਵਿੱਚ ਪ੍ਰਗਟ ਕਰ ਦਿੰਦਾ ਹੈ। ਤਿਨ ਮਾਰਿਆ ਜੇ ਰਖੈ ਨਾ ਕੋਏ। ਨਿੰਦਕ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਮਾਰਿਆ ਜਿਸ ਦੇ ਮਾਰੇ ਹੋਏ ਨੂੰ ਕੋਈ ਰੱਖ ਨਹੀਂ ਸਕਦਾ, ਕੋਈ ਬਚਾ ਨਹੀਂ ਸਕਦਾ। ਜਿਸ ਨੂੰ ਪਰਮਾਤਮਾ ਨੇ ਮਾਰਿਆ ਉਹਨੂੰ ਕੌਣ ਰੱਖ ਸਕਦਾ, ਕੌਣ ਬਚਾ ਸਕਦਾ? ਜਿਸ ਤੇ ਧੁਰੋਂ ਮਾਰ ਪੈ ਜਾਵੇ ਨਾ ਸਾਧ ਸੰਗਤ ਜੀ, ਉਸ ਦੀ ਰੱਖਿਆ ਕੋਈ ਨਹੀਂ ਕਰ ਸਕਦਾ, ਉਸ ਨੂੰ ਬਿਪਤਾ ਤੋਂ, ਔਗਣਾਂ ਤੋਂ ਕਿਸੇ ਤਰ੍ਹਾਂ ਬਚਾ ਨਹੀਂ ਸਕਦਾ। ਤੇ ਜਿਨ ਕੀ ਚੀਰੀ ਦਰਗਹ ਫਾਟੀ ਤਿਨਾ ਮਰਨਾ ਭਾਈ, ਜਿਨ੍ਹਾਂ ਦੀ ਲਿਖਤ ਸਵਾਸਾਂ ਦੀ ਦਰਗਾਹ ਵਿੱਚੋਂ ਫਟ ਗਈ ਉਹਨਾਂ ਮਰਨਾ ਹੀ ਮਰਨਾ ਹੈ, ਉਹਨਾਂ ਨੂੰ ਬਚਾਇਆ ਨਹੀਂ ਜਾ ਸਕਦਾ। ਸਰੀਰਕ ਮੌਤੇ ਵੀ ਤਾਂ ਮਰਨਾ ਹੀ ਹੈ ਨਾ। ਜਿਸ ਕੀ ਪੂਜੈ ਔਧ ਤਿਸੈ ਕੌਣ ਰਾਖਈ, ਜਿਸ ਦੀ ਉਮਰ ਹੀ ਪੁੱਗ ਗਈ ਉਹਨੂੰ ਕੌਣ ਬਚਾ ਸਕਦਾ ਹੈ। ਵੈਦਿਕ ਅਨਕ ਉਪਾਵ ਕਹਾਂ ਲਉ ਭਾਖਈ, ਵੈਦਚਾਰੀ ਦੇ, ਡਾਕਟਰੀ ਦੇ ਅਨੇਕ ਪ੍ਰਕਾਰ ਦੇ ਉਪਾਵ ਯਤਨ ਕੋਈ ਕਿੱਥੋਂ ਤੱਕ ਕਹਿ ਸਕੇਗਾ। ਜਦੋਂ ਸਰੀਰਕ ਮੌਤ ਆਉਣੀ ਹੈ ਉਦੋਂ ਤਾਂ ਮਰਨਾ ਹੀ ਮਰਨਾ ਹੈ, ਪਰ ਜਿਹੜੇ ਨਿੰਦਕ ਨੇ, ਜਿਹੜੇ ਦੁਸ਼ਟ ਨੇ, ਉਹ ਤਾਂ ਜਿਉਂਦੇ ਹੀ ਮਰੇ ਹੋਏ ਨੇ। ਵਾਹਿਗੁਰੂ ਨੇ ਉਹਨਾਂ ਨੂੰ ਦੁੱਖਾਂ ਦੇ ਵਿੱਚ ਮਾਰਿਆ ਹੋਇਆ ਹੈ। ਉਹ ਅੰਦਰੇ ਅੰਦਰ ਖਿੱਚਦੇ ਰਹਿੰਦੇ, ਕ੍ਰਿਝਦੇ ਰਹਿੰਦੇ ਆ। ਇਹੀ ਉਹਨਾਂ ਦੀ ਸਭ ਤੋਂ ਵੱਡੀ ਸਜ਼ਾ ਵੀ ਹੈ। ਇਹ ਅੰਦਰ ਦਾ ਸਾੜਾ ਹੀ ਉਹਨਾਂ ਨੂੰ ਸ਼ਾਂਤੀ ਨਹੀਂ ਲੈਣ ਦਿੰਦਾ, ਟਿਕਾ ਨਹੀਂ ਲੈਣ ਦਿੰਦਾ। ਸੁਖਮਨੀ ਸਾਹਿਬ ਜੀ ਕੀ 13ਵੀਂ ਅਸ਼ਟਪਦੀ ਵਿੱਚ ਆਪਾਂ ਨਿੰਦਕਾਂ ਦਾ ਹਾਲ ਪੜ੍ਹਦੇ ਆ ਨਾ। ਪਹਿਲਾਂ ਮਹਾਰਾਜ ਨੇ ਬਚਨ ਕੀਤਾ ਕਿ ਸੰਤ ਸਰਣ ਜੋ ਜਨ ਪਰੈ ਸੋ ਜਨ ਉਧਰਨਹਾਰ। ਜੋ ਪ੍ਰਭੂ ਦੇ ਪਿਆਰਿਆਂ ਦੀ ਪ੍ਰੇਮ ਨਾਲ ਸੰਗਤ ਕਰਦਾ ਹੈ ਉਹਨਾਂ ਦਾ ਉਧਾਰ ਹੁੰਦਾ, ਪਾਰ ਉਤਾਰਾ ਹੁੰਦਾ ਹੈ। ਪਰ ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਪ੍ਰਭੂ ਦੇ ਪਿਆਰਿਆਂ ਦੀ ਨਿੰਦਿਆ ਕਰਨ ਵਾਲਾ ਜਿਹੜਾ ਵਾਰ-ਵਾਰ ਜੰਮਦਾ ਮਰਦਾ ਰਹਿੰਦਾ ਹੈ। ਪੂਰੀ ਅਸ਼ਟਪਦੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸੇ ਹੀ ਖਿਆਲ ਦੇ ਵਿੱਚ ਉਚਾਰਨ ਕੀਤੀ ਹੈ ਕਿ ਸੰਤ ਕਾ ਦੋਖੀ, ਸੰਤ ਕਾ ਨਿੰਦਕ ਕਿਵੇਂ ਉਹ ਸੰਸਾਰ ਦੇ ਵਿੱਚ ਵੀ ਬਦਨਾਮੀ ਖੱਟਦਾ ਹੈ, ਕਿਵੇਂ ਆਪਣਾ ਜੀਵਨ ਦੁੱਖਾਂ ਵਿੱਚ ਬਤੀਤ ਕਰਦਾ ਹੈ ਤੇ ਕਿਵੇਂ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਵੀ ਉਹ ਦੁੱਖ ਹੀ ਦੁੱਖ ਭੋਗਦਾ ਹੈ, ਕੋਈ ਉਹਦੀ ਰੱਖਿਆ ਵਾਲਾ ਨਹੀਂ। ਸੋ ਤਿੰਨ ਮਾਰਿਆ ਜੇ ਰੱਖੈ ਨਾ ਕੋਏ, ਜਿਸ ਦੇ ਮਾਰੇ ਹੋਏ ਨੂੰ ਕੋਈ ਰੱਖ ਨਹੀਂ ਸਕਦਾ, ਉਸ ਪਰਮਾਤਮਾ ਨੇ ਧੁਰੋਂ ਆਪ ਮਾਰਿਆ ਨਿੰਦਕ ਨੂੰ, ਆਪ ਦੁਸ਼ਟ ਦਾ ਖਾਤਮਾ ਕੀਤਾ ਹੈ। ਆਗੈ ਪਾਛੈ ਮੰਦੀ ਸੋਏ।
ਇਹੋ ਜਿਹੇ ਜਿਹੜੇ ਨਿੰਦਕ ਤੇ ਦੁਸ਼ਟ ਲੋਕ ਨੇ ਨਾ, ਦੁਨੀਆ ਤੇ ਧੱਕਾ ਕਰਨ ਵਾਲੇ, ਗਰੀਬਾਂ ਉੱਪਰ ਜ਼ੋਰ ਜ਼ਬਰਦਸਤੀ ਕਰਨ ਵਾਲੇ, ਆਗੈ ਪਾਛੈ ਮੰਦੀ ਸੋਏ। ਪਿੱਛੇ ਇਸ ਸੰਸਾਰ ਵਿੱਚ ਵੀ ਮੰਦੀ ਸੋਏ, ਸੋਏ ਤੋਂ ਭਾਵ ਕਨਸੋ, ਖਬਰ। ਉਹਨਾਂ ਦੀ ਖਬਰ ਦੁਨੀਆ ਵਿੱਚ ਵੀ ਸੋ ਬੁਰੇ ਰੂਪ ਵਿੱਚ ਹੀ ਫੈਲਦੀ ਹੈ, ਬਦਨਾਮੀ ਹੀ ਖੱਟਦੇ ਨੇ, ਤੇ ਅੱਗੇ ਪਰਲੋਕ ਵਿੱਚ ਵੀ ਉਹਨਾਂ ਦੀ ਖਬਰ ਜਿਹੜੀ ਹੈ ਬਦਨਾਮੀ ਦੇ ਰੂਪ ਵਿੱਚ ਹੀ ਹੁੰਦੀ ਹੈ। ਉੱਥੇ ਵੀ ਉਹ ਬੁਰੇ ਹੀ ਗਿਣੇ ਜਾਂਦੇ ਨੇ। ਨਾ ਇੱਥੇ ਉਹਨਾਂ ਦੀ ਸੋਭਾ, ਨਾ ਪਰਲੋਕ ਵਿੱਚ ਵਡਿਆਈ, ਦੋਹੀਂ ਜਹਾਨੀ ਸੋ ਉਹਨਾਂ ਨੂੰ ਭਾਈ ਬੁਰਿਆਈ ਹੀ ਬੁਰਿਆਈ ਪ੍ਰਾਪਤ ਹੁੰਦੀ ਹੈ। ਨਿੰਦਕ ਕਾ ਮੁਖ ਕਾਲਾ ਹੋਵਾ, ਦੀਨ ਦੁਨੀਆ ਕੈ ਦਰਬਾਰ। ਦੁਨੀਆ ਦੇ ਦਰਬਾਰ ਵਿੱਚ ਵੀ ਜਿਹੜਾ ਨਿੰਦਕਾਂ ਦਾ ਮੂੰਹ ਹੈ ਇਹ ਕਾਲਾ ਹੁੰਦਾ ਹੈ, ਫਿਟਕਾਰਾਂ ਪੈਂਦੀਆਂ, ਲਾਹਨਤਾਂ ਪੈਂਦੀਆਂ, ਇਹ ਮੂੰਹ ਕਾਲਾ ਹੋਣਾ ਹੈ। ਤੇ ਦੀਨ ਕੇ ਦਰਬਾਰ ਅੱਗੇ ਪਰਲੋਕ ਵਿੱਚ ਵੀ ਉਹਨਾਂ ਦਾ ਮੁਖ ਕਾਲਾ ਹੁੰਦਾ ਹੈ। ਆਪਣੇ ਦਾਸ ਰਾਖੈ ਕੰਠ ਲਾਏ। ਵਾਹਿਗੁਰੂ ਕੀ ਵਡਿਆਈ ਹੈ ਕਿ ਆਪਣੇ ਦਾਸ, ਆਪਣੇ ਸੇਵਕ ਨੂੰ, ਆਪਣਾ ਸਿਮਰਨ ਬੰਦਗੀ ਕਰਨ ਵਾਲੇ ਨੂੰ ਆਪਣੇ ਗਲੇ ਲਗਾ ਕੇ ਉਹ ਅਕਾਲ ਪੁਰਖ ਵਾਹਿਗੁਰੂ ਰੱਖਦਾ ਹੈ। ਆਪਣੇ ਅਭੇਦ ਨਿਸ਼ਚੇ ਰੂਪੀ ਕੰਠ ਨਾਲ ਲਗਾ ਲੈਂਦਾ ਹੈ, ਆਪਣੇ ਮਿਲਾਪ ਵਿੱਚ ਮੇਲ ਕੇ ਰੱਖਦਾ ਹੈ, ਆਪਣੇ ਨਾਮ ਵਿੱਚ, ਆਪਣੇ ਸਿਮਰਨ ਵਿੱਚ ਜੋੜ ਕੇ ਰੱਖਦਾ ਹੈ ਸਦਾ। ਸਰਣ ਨਾਨਕ ਹਰ ਨਾਮ ਧਿਆਏ। ਤੇ ਹਜੂਰ ਫਰਮਾਉਂਦੇ ਨੇ ਕਿ ਵਾਹਿਗੁਰੂ ਕੇ ਪਿਆਰੇ ਦਾਸ ਉਸ ਪਰਮਾਤਮਾ ਦੀ ਸ਼ਰਨ ਵਿੱਚ ਹੀ ਸਦਾ ਰਹਿੰਦੇ ਨੇ ਤੇ ਉਸ ਵਾਹਿਗੁਰੂ ਕਾ ਨਾਮ ਸਦਾ ਸਦਾ ਵਾਸਤੇ ਧਿਆਉਂਦੇ ਨੇ। ਇੱਕੋ ਇੱਕ ਨਾਮ ਦੇ ਨਾਲ ਹੀ ਪ੍ਰੀਤ, ਹਰ ਨਾਵੈ ਨਾਲ ਗੱਲਾਂ, ਹਰ ਨਾਵੈ ਨਾਲ ਮਸਲਤ, ਹਰ ਨਾਮ ਹਮਾਰੀ ਕਰਦਾ ਨਿਤ ਸਾਰਾ, ਹਰ ਨਾਮ ਹਮਾਰੀ ਸੰਗਤ ਅਤ ਪਿਆਰੀ, ਹਰ ਨਾਮ ਕੁਲ ਹਰ ਨਾਮ ਪਰਵਾਰਾ। ਇਉਂ ਨਾਮ ਧਿਆਉਂਦੇ ਨੇ, ਨਾਮ ਜਪਦੇ ਨੇ, ਮਨ ਨਾਮ ਜਪ ਆਰਾਧ ਅਨੰਦ ਨਾਮ ਵਖਾਣੀ। ਇਹ ਉਪਦੇਸ਼ ਉਹਨਾਂ ਨੇ ਆਪਣੇ ਹਿਰਦੇ ਵਿੱਚ ਧਾਰਨ ਕੀਤਾ ਹੈ। ਸਦਾ ਵਾਹਿਗੁਰੂ ਕੀ ਸ਼ਰਨ ਵਿੱਚ ਰਹਿੰਦੇ ਨੇ ਤੇ ਪ੍ਰਮਾਤਮਾ ਵੀ ਉਹਨਾਂ ਨੂੰ ਹਮੇਸ਼ਾ ਆਪਣੇ ਨਾਲ ਮੇਲ ਕੇ ਰੱਖਦਾ ਹੈ। ਇਸ ਲਈ ਐ ਜੀਵ ਤੂੰ ਵੀ ਸਰਣ ਨਾਨਕ ਹਰ ਨਾਮ ਧਿਆਏ। ਪ੍ਰਭੂ ਦੀ ਸ਼ਰਨ ਵਿੱਚ, ਵਾਹਿਗੁਰੂ ਕੀ ਸ਼ਰਨ ਵਿੱਚ ਰਹੋ ਤੇ ਵਾਹਿਗੁਰੂ ਕਾ ਨਾਮ ਸਦਾ ਧਿਆਉਂਦਾ ਰਹਿ, ਜਿਸ ਕਰਕੇ ਤੂੰ ਵੀ ਉਸ ਪਰਮਾਤਮਾ ਦਾ ਪਿਆਰ ਹਾਸਲ ਕਰ ਲਵੇਂ ਤੇ ਉਸ ਵਾਹਿਗੁਰੂ ਕੀਆਂ ਬਖਸ਼ਿਸ਼ਾਂ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲਿਆਂ ਕਰ ਲਵੇਂ। ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਕਾ ਬਖਸ਼ਿਸ਼ ਕੀਤਾ ਹੋਇਆ ਪਰਮ ਪਵਿੱਤਰ ਉਪਦੇਸ਼ ਸਾਡੇ ਹਿਰਦਿਆਂ ਵਿੱਚ ਵਸੇ। ਸਾਡੀ ਜ਼ੋਰ ਜ਼ਬਰਦਸਤੀ ਧੱਕਾ ਕਰਨ ਵਾਲੀ ਜਿਹੜੀ ਪ੍ਰਵਿਰਤੀ ਹੈ, ਜਿਹੜਾ ਸੁਭਾਅ ਹੈ, ਇਹ ਖਤਮ ਹੋਵੇ ਤੇ ਸਾਰਿਆਂ ਨਾਲ ਪ੍ਰੇਮ ਭਾਵ ਦੇ ਵਿੱਚ ਵਰਤੀਏ, ਹੱਕ ਸੱਚ ਦੇ ਨਾਲ ਜੁੜੀਏ। ਇਹ ਸਤਿਗੁਰੂ ਸਾਡੇ ਸਾਰਿਆਂ ਤੇ ਰਹਿਮਤਾਂ ਕਰਨ। ਬਹੁਤ ਬਹੁਤ ਧੰਨਵਾਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਿੰਘ ਸਾਹਿਬਾਨ ਜੀ ਕਾ, ਸਮੂਹ ਗ੍ਰੰਥੀ ਸਾਹਿਬਾਨਾਂ ਜੀ ਦਾ, ਸਮੁੱਚੀਆਂ ਸੰਗਤਾਂ ਦਾ ਸਭ ਤੋਂ ਵਧੀਕ ਕੋਟਾਨ ਕੋਟ ਸ਼ੁਕਰਾਨਾ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਾ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਔਰ ਅੱਗੇ ਲਈ ਸੁਮੱਤ ਬਖਸ਼ਿਸ਼ ਕਰਨੀ।